ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਦੇ ਸਾਢੇ ਤਿੰਨ ਸੌ ਸਾਲਾ ਸ਼ਹੀਦੀ ਦਿਹਾੜੇ ਨੂੰ ਸਮਰਪਿਤ punjab ਸਰਕਾਰ ਵੱਲੋਂ ਸ਼ਰਧਾ ਤੇ ਸਤਿਕਾਰ ਭਰੇ ਉਪਰਾਲੇ। punjab ਦੇ ਤੇਈ ਜ਼ਿਲ੍ਹਿਆਂ ਵਿੱਚ ਗੁਰੂ ਸਾਹਿਬ ਦੇ ਜੀਵਨ ਅਤੇ ਬਲੀਦਾਨ ਨੂੰ ਦਰਸਾਉਂਦੇ ਲਾਈਟ ਐਂਡ ਸਾਊਂਡ ਸ਼ੋਅ, ਚਾਰ ਮਹਾਨ ਨਗਰ ਕੀਰਤਨ ਸ਼੍ਰੀਨਗਰ, ਗੁਰਦਾਸਪੁਰ, ਫਰੀਦਕੋਟ ਅਤੇ ਤਖਤ ਸ਼੍ਰੀ ਦਮਦਮਾ ਸਾਹਿਬ ਤਲਵੰਡੀ ਸਾਬੋ ਤੋਂ ਅਨੰਦਪੁਰ ਸਾਹਿਬ ਤੱਕ। ਤੇਈ, ਚੌਵੀ ਅਤੇ ਪੱਚੀ ਨਵੰਬਰ ਤੋਂ ਅਨੰਦਪੁਰ ਸਾਹਿਬ ਵਿਖੇ ਹੋਣ ਵਾਲੇ ਵਿਸ਼ਾਲ ਸਮਾਗਮਾਂ ਵਿੱਚ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ ਵੱਲੋਂ ਸਭ ਨੂੰ ਨਤਮਸਤਕ ਹੋਣ ਦੀ ਹਾਰਦਿਕ ਬੇਨਤੀ। ਆਓ ਆਪਣੀ ਅਟੁੱਟ ਸ਼ਰਧਾ ਤੇ ਸਤਿਕਾਰ ਨਾਲ ਇਹਨਾਂ ਸਮਾਗਮਾਂ ਦਾ ਹਿੱਸਾ ਬਣੀਏ।
ਨਿਸ਼ਾਨਾਂ ਨੂੰ ਭਾਵੇ।
ਸਾਧ ਸੰਗਤ ਜੀ, ਕਿਸੇ ਦਾ ਮੋਬਾਈਲ ਫੋਨ ਇੱਥੇ ਹਾਲ ਵਿੱਚ ਸੀ, ਇਹ ਮਿਲਿਆ, ਜਿਹਦਾ ਵੀ ਹੈ ਪਛਾਣ ਕੇ ਲੈ ਜਾਓ। ਮੋਬਾਈਲ ਮਿਲ ਗਿਆ, ਜਿਹਦਾ ਵੀ ਹੈ ਉਹਨੂੰ ਦਿੱਤਾ ਗਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ। ਸਤਿਨਾਮ।
ਲੱਗ ਗਿਆ।
ਅੱਗੇ ਹੋ ਜਾਓ, ਨਿਸ਼ਾਨਾ ਦੇ ਅੱਗੇ ਹੋ ਜਾਓ ਭਾਈ, ਅੱਗੇ ਚਲੋ, ਨਿਸ਼ਾਨਾ ਦੇ ਅੱਗੇ ਚਲੋ। ਉਹ ਰੁਕ ਜਾਓ।
ਵਾਹਿਗੁਰੂ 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 ਵਾਹਿਗੁਰੂ, ਛੱਡ ਦੋ, ਛੱਡ ਦੋ। ਵਾਹਿਗੁਰੂ, ਰਸਤਾ ਛੱਡੋ, ਰਸਤਾ ਛੱਡ ਦੋ, ਰਸਤਾ ਛੱਡ ਦੋ। ਚਲੋ ਚਲੋ ਭਾਈ, ਚਲੋ ਚਲੋ ਭਾਈ, ਚਲੋ ਚਲੋ।
ਧਿਆਨ ਨਾਲ, ਧਿਆਨ ਨਾਲ, ਧਿਆਨ ਨਾਲ।
ਧਿਆਨ ਨਾਲ।
ਰਗ ਜਾਵੇ ਛਤਰੀ ਪੰਥ ਨੂੰ ਭਾਵੇ। ਕਰਾਂਗ ਜਾਵੇ ਸ਼ਹੀਦਾਂ ਦੇ ਮਿਸਲਾਂ ਨੂੰ ਭਾਵੇ।
ਉਹ ਬਾਹਰ ਨਿਕਲੋ।
ਆਰਾਮ ਨਾਲ।
ਧੱਕੇ ਕਿਉਂ ਮਾਰਨ ਦੇ ਆ? ਮੀਡੀਆ ਵਾਲੇ ਕੱਢੋ ਬਾਹਰ, ਚਲੋ ਉਧਰ ਨੂੰ ਪਿੱਛੇ ਨਿਕਲੋ, ਪਰੇ ਹਟੋ, ਅੱਗੇ ਹੋ ਜਾਓ।
ਮੇਰਾ ਵੀਰ, ਅੱਗੇ ਅੱਗੇ, ਮੀਡੀਆ ਪਿੱਛੇ, ਮੀਡੀਆ ਪਿੱਛੇ, ਪਿੱਛੇ ਰਹੋ, ਪਿੱਛੇ।
ਬਾਬਾ ਜੀ, ਸਾਈਡ ਹੋ ਜਾਓ ਥੋੜਾ ਜਿਹਾ, ਤੁਹਾਡੇ ਇਹ ਤੇ ਵੱਜ ਗਿਆ, ਤੁਹਾਡਾ ਨੁਕਸਾਨ ਹੋ ਜਾਣਾ।
ਭਾਜੀ ਨਾ ਪਾਰ ਗਿਆ, ਪਾਰ ਗਿਆ।
ਇੱਧਰ ਨਹੀਂ ਲੰਘਿਓ, ਇੱਧਰ ਇੱਧਰ। ਉਹ ਕਰਨ
ਇੱਕ ਮਿੰਟ ਵੀਰ।
ਭਾਈ, ਆਹ ਕੈਮਰਾ ਤੁਹਾਡਾ ਮੁੰਡਾ
ਆ ਕੇ ਨਹੀਂ ਆਣਾ। ਪਿੱਛੇ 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 ਪਿੱਛੇ।
ਕੈਮਰਾ ਸਾਡੇ ਵਾਲਾ ਵੇਖਿਓ। ਆਪ ਥੋੜੇ ਥੋੜੇ ਜਗ੍ਹਾ। ਕੋਈ ਗੱਲ ਨਹੀਂ। ਉਹ ਕਿੱਦਾਂ?
ਹੁਣ ਬਣਾ ਤੂੰ।
ਥੋੜਾ ਪਿੱਛੇ ਥੋੜਾ ਖੁੱਲਾ ਕਰ, ਥੋੜਾ ਖੁੱਲਾ ਕਰ। ਆ ਜਾਓ, ਆ ਜਾਓ। ਉਹ ਸਾਰੇ
ठीक है।
ये है।
तू अपना करी जा। हाँ।
ਇੱਕ ਮਿੰਟ, ਕੈਮਰਾ
ਹੈ। ਖੁੱਲਾ ਕਰ।
ਇੱਥੇ ਅੱਗੇ ਆ ਗਈ ਪਾਲਕੀ ਸਾਹਿਬ।
ਭਾਜੀ, ਭਾਜੀ।
ਤੁਸੀਂ ਰਾਈਟ ਆ ਜਾਓ, ਤੁਸੀਂ ਰਾਈਟ ਆ ਜਾਓ।
ਭਾਜੀ ਭਾਜੀ ਅਸੀਂ ਨਾਲ ਕੋਈ ਦਿੱਕਤ ਨਹੀਂ। तुम अंदर आ जाओ ना यार।
पहले स्ट्रेट आइए।
आओ मेरी जगह।
बेटे थोड़ा सा।